Waheguru Ji ਕਾ ਖਾਲਸਾ, Waheguru Ji ਕੀ ਫਤਿਹ। ਸੰਗਤ ਜੀ, ਅੱਜ ਆਪਾਂ Guru Granth Sahib Ji ਦੇ ਅੰਗ 442 ਤੋਂ ਲੈ ਕੇ 444 ਤੱਕ ਸਵੈਮਨ ਬਾਣੀ ਦੀ ਵਿਚਾਰ ਕਰਦੇ ਹਾਂ ਜੀ। ਅੱਜ ਗੁਰੂ ਰਾਮਦਾਸ ਜੀ ਦੀ ਬਾਣੀ ਸ਼ੰਤ ਰਾਗ ਆਸਾ ਵਿੱਚ ਸ਼ੁਰੂ ਹੋਈ ਹੈ ਜੀ। ਆਓ ਆਪਾਂ ਗੁਰਬਾਣੀ ਦੀ ਲੜੀ ਨਾਲ ਜੁੜੀਏ ਸੰਗਤ ਜੀ। Waheguru Ji. ਰਾਗ ਆਸਾ ਸ਼ੰਤ ਮਹੱਲਾ ਚੌਥਾ ਘਰ ਪਹਿਲਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਜੀਵਨੋ ਮੈਂ ਜੀਵਨ ਪਾਇਆ, ਗੁਰਮੁਖ ਪਾਏ RAM। ਹਰ ਨਾਮੋ ਹਰ ਨਾਮ ਦੇਵੈ, ਮੇਰੇ ਪ੍ਰਾਨ ਵਸਾਏ RAM। ਹਰ ਹਰ ਨਾਮ ਮੇਰੇ ਪ੍ਰਾਨ ਵਸਾਏ, ਸਭ ਸੰਸਾ ਦੁਖ ਗਵਾਇਆ। ਅਦਿਸ਼ਟ ਅਗੋਚਰ ਗੁਰ ਬਚਨ ਧਿਆਇਆ, ਪਵਿੱਤਰ ਪਰਮ ਪਦ ਪਾਇਆ। ਹਾਂਜੀ ਸੰਗਤ ਜੀ, ਗੁਰੂ ਰਾਮਦਾਸ ਜੀ ਕਹਿੰਦੇ ਨੇ ਗੁਰੂ ਦੇ ਸਨਮੁਖ ਹੋ ਕੇ ਕਹਿੰਦੇ ਮੈਂ ਆਤਮਿਕ ਜੀਵਨ ਪਾ ਲਿਆ, ਸੋਹਣਾ ਆਤਮਿਕ ਜੀਵਨ। ਕਹਿੰਦੇ ਹੁਣ ਗੁਰੂ ਦੇ ਸਨਮੁਖ ਹੋਇਆ ਮੈਨੂੰ ਪਰਮਾਤਮਾ ਪਿਆਰਾ ਲੱਗਣ ਲੱਗ ਗਿਆ। ਕਹਿੰਦੇ ਗੁਰੂ ਨੇ ਮੈਨੂੰ ਹਰੀ ਦਾ ਨਾਮ ਦਿੱਤਾ। ਹਰੀ ਦਾ ਨਾਮ ਕਹਿੰਦੇ ਮੈਨੂੰ ਇਸ ਤਰ੍ਹਾਂ ਦਿੱਤਾ, ਕਹਿੰਦੇ ਮੇਰੇ ਪ੍ਰਾਣਾਂ ਵਿੱਚ ਹੀ ਵਸ ਗਿਆ ਹਰੀ। ਹਰੀ ਦਾ ਨਾਮ ਕਹਿੰਦੇ ਜਦੋਂ ਮੇਰੇ ਪ੍ਰਾਣਾਂ ਵਿੱਚ ਵਸ ਗਿਆ, ਮੈਨੂੰ ਇੰਨਾ ਪਿਆਰਾ ਲੱਗਿਆ, ਮੇਰੇ ਸਾਰੇ ਭਰਮ ਸਾਰੇ ਦੁੱਖ ਖਤਮ ਹੋ ਗਏ ਨੇ। ਉਹ ਕਹਿੰਦੇ ਪਰਮੇਸ਼ਰ ਜੋ ਅਸੀਂ ਆਪਣੀਆਂ ਆਹ ਬਾਹਰ ਵਾਲੀਆਂ ਅੱਖਾਂ ਨਾਲ ਨਹੀਂ ਦੇਖ ਸਕਦੇ, ਜੋ ਸਾਡੀਆਂ ਗਿਆਨ ਇੰਦਰੀਆਂ ਦੀ ਪਹੁੰਚ ਤੋਂ ਪਰੇ ਹੈ, ਜਦੋਂ ਕਹਿੰਦੇ ਗੁਰੂ ਦੇ ਬਚਨ ਤੇ ਚੱਲ ਕੇ ਮੈਂ ਉਹਦਾ ਨਾਮ ਧਿਆਇਆ ਤਾਂ ਸਭ ਤੋਂ ਉੱਚੀ ਪਵਿੱਤਰ ਪਰਮ ਪਦ ਦੀ ਅਵਸਥਾ ਪਾ ਲਈ ਹੈ। ਜਦੋਂ ਆਪਾਂ ਅਗੋਚਰ ਕਹਿੰਦੇ ਆ ਨਾ, ਉਹ ਕਹਿੰਦੇ ਆ ਵੀ ਸਾਡੀਆਂ ਗਿਆਨ ਇੰਦਰੀਆਂ ਦੀ ਪਹੁੰਚ ਤੋਂ ਪਰੇ ਆ। ਗਿਆਨ ਇੰਦਰੀਆਂ ਇਹ ਕਿ ਪਰਮੇਸ਼ਰ ਸਾਡੇ ਇੱਦਾਂ ਹੱਥ 'ਚ ਫੜਨ ਦੇ ਨਾਲ, ਦੇਖਣ ਦੇ ਨਾਲ ਵੀ ਸਾਡੀਆਂ ਗਿਆਨ ਇੰਦਰੀਆਂ ਦੁਆਰਾ ਨਹੀਂ ਪਾਇਆ ਜਾ ਸਕਦਾ। ਉਹ ਮਨ ਦੇ ਜਿਹੜੀ ਮਨ ਦੀਆਂ ਅੱਖਾਂ ਨੇ ਨਾ, ਉਹਨਾਂ ਦਾ ਅਨੁਭਵ ਹੁੰਦਾ। ਅਨਹਦ ਧੁਨ ਵਾਜੇ ਨਿਤ ਵਾਜੇ, ਗਾਈ ਸਤਿਗੁਰ ਬਾਣੀ। ਨਾਨਕ ਦਾਤ ਕਰੀ ਪ੍ਰਭ ਦਾਤੈ, ਜੋਤੀ ਜੋਤ ਸਮਾਣੀ।
ਕਹਿੰਦੇ ਹੁਣ ਜਦੋਂ ਮੈਂ ਗੁਰੂ ਦੀ ਕਹਿੰਦੇ ਬਾਣੀ ਮੈਂ ਗਾਉਣਾ ਤੇ ਬਾਣੀ ਗਾਉਣ ਦੇ ਨਾਲ ਮੇਰੇ ਅੰਦਰ ਕਹਿੰਦੇ ਪਰਮਾਤਮਾ ਦੇ ਪ੍ਰੇਮ ਲਈ ਜਿਵੇਂ ਅਨਹਦ ਧੁਨੀਆਂ ਵੱਜ ਰਹੀਆਂ ਨੇ ਅੰਦਰ ਕਹਿੰਦੇ। ਫਿਰ ਨਾਨਕ ਜੀ ਕਹਿੰਦੇ ਨੇ ਇਸ ਤਰ੍ਹਾਂ ਪਰਮੇਸ਼ਰ ਨੇ ਆਪ ਹੀ ਦਾਤ ਮੇਰੇ ਤੇ ਕੀਤੀ ਆ, ਹੁਣ ਜਿਹੜੀ ਮੇਰੀ ਜਿੰਦ ਆ ਉਹ ਪਰਮੇਸ਼ਰ ਦੀ ਜੋਤ ਵਿੱਚ ਸਮਾਈ ਰਹਿੰਦੀ ਆ, ਮੇਰੇ ਅੰਦਰ ਸਦਾ ਬਾਣੀ ਦੀ ਕਹਿੰਦੇ ਧੁਨ ਚੱਲਦੀ ਆ। ਮਨ ਮੁਖਾ ਮਨ ਮੁਖ ਮੋਏ ਮੇਰੀ ਕਰ ਮਾਇਆ ਰਾਮ, ਖਿਨ ਆਵੈ ਖਿਨ ਜਾਵੈ ਦੁਰਗੰਧ ਮੜੈ ਚਿਤ ਲਾਇਆ ਰਾਮ। ਕਹਿੰਦੇ ਜਿਹੜੇ ਮਨਮੁਖ ਨੇ ਉਹ ਮੇਰੀ ਮੇਰੀ ਕਰਦੇ ਫਿਰਦੇ ਨੇ, ਮਾਇਆ ਦੇ ਪਿੱਛੇ ਭੱਜੇ ਫਿਰਦੇ ਨੇ। ਕਦੇ ਕਹਿੰਦੇ ਮਾਇਆ ਆ ਜਾਂਦੀ ਹੈ ਖੁਸ਼ ਹੁੰਦੇ ਨੇ, ਮਾਇਆ ਜਾਂਦੀ ਆ ਦੁਖੀ ਹੁੰਦੇ ਨੇ। ਕਹਿੰਦੇ ਇਹ ਸਰੀਰ ਜੋ ਦੁਰਗੰਧ ਭਰਿਆ ਇਹਦੇ ਨਾਲ ਚਿੱਤ ਲਾ ਕੇ ਜੋੜਦੇ ਨੇ। Waheguru Ji ਵਾਹਿਗੁਰੂ। ਲਾਇਆ ਦੁਰਗੰਧ ਮੜੈ ਚਿਤ ਲਾਗਾ, ਜਿਉ ਰੰਗ ਕੁਸੰਭ ਦਿਖਾਇਆ। ਖਿਨ ਪੂਰਬ ਖਿਨ ਪੱਛਮ ਛਾਏ, ਜਿਉ ਚੱਕ ਕੁਮਿਆਰ ਪਵਾਇਆ। ਕਹਿੰਦੇ ਜਿਹੜੇ ਮਨਮੁਖ ਨੇ ਇਸ ਸਰੀਰ ਨਾਲ ਮੋਹ ਉਹਨਾਂ ਦਾ ਹੁੰਦਾ, ਸਰੀਰ ਕਹਿੰਦੇ ਇੱਦਾਂ ਦਾ ਦੁਰਗੰਧ ਵਾਲਾ, ਜਿਸ ਤਰ੍ਹਾਂ ਆਸਾ ਦੀ ਵਾਰ ਦੇ ਵਿੱਚ ਵੀ ਗੁਰੂ ਨਾਨਕ ਪਾਤਸ਼ਾਹ ਕਹਿੰਦੇ ਨੇ ਨਾ, ਆਪਾਂ ਭੋਜਨ ਖਾਂਦੇ ਹਾਂ ਅਤੇ ਦੂਜੇ ਦਿਨ ਭੋਜਨ ਦਾ ਕੀ ਹਾਲ ਬਣ ਜਾਂਦਾ, ਵੀ ਸਰੀਰ ਇੰਨਾ ਗੰਦਾ ਕਹਿੰਦੇ। ਪਰ ਮਨਮੁਖ ਇਸ ਸਰੀਰ ਦੇ ਨਾਲ ਮੋਹ ਜੋੜਦੇ ਨੇ। ਫਿਰ ਕਹਿੰਦੇ ਉਹਨਾਂ ਦਾ ਮਨ ਕਦੇ ਕਹਿੰਦੇ ਇੱਧਰ ਕਦੇ ਉੱਧਰ, ਜਿਵੇਂ ਘੁਮਿਆਰ ਦਾ ਚੱਕ ਕਹਿੰਦੇ ਘੁੰਮਦਾ, ਇਸ ਤਰ੍ਹਾਂ ਉਹਨਾਂ ਦਾ ਮਨ ਕਹਿੰਦੇ ਭੁਆਟਣੀਆਂ ਖਾਂਦਾ, ਉਹਨਾਂ ਦਾ ਮਨ ਸਥਿਰ ਨਹੀਂ ਹੁੰਦਾ ਹੈ। ਦੁੱਖ ਖਾਵੈ ਦੁੱਖ ਸੰਚੈ ਭੋਗੈ ਦੁੱਖ ਕੀ ਬਿਰਦ ਵਧਾਈ, ਨਾਨਕ ਬਿਖਮ ਸੁਹੇਲਾ ਤਰੀਐ ਜਾ ਆਵੈ ਗੁਰ ਸਰਣਾਈ। ਜਿਹੜੇ ਮਨਮੁਖ ਨੇ ਕਹਿੰਦੇ ਮਨ ਦੇ ਪਿੱਛੇ ਚੱਲਣ ਵਾਲੇ, ਇਸ ਤਰ੍ਹਾਂ ਹੀ ਫਿਰ ਜੀਵਨ ਦੇ ਵਿੱਚ ਦੁੱਖ ਪਾਉਂਦੇ ਨੇ ਅਤੇ ਉਹਨਾਂ ਦਾ ਦੁੱਖ ਵੱਧਦਾ ਜਾਂਦਾ ਜਦੋਂ ਉਹ ਪਰਮੇਸ਼ਰ ਨਾਲ ਨਹੀਂ ਜੁੜਦੇ। ਫਿਰ ਨਾਨਕ ਜੀ ਕਹਿੰਦੇ ਨੇ ਜਿਹੜੇ ਜੀਵ ਗੁਰੂ ਦੀ ਸ਼ਰਨ ਆ ਜਾਂਦੇ ਨੇ, ਉਹ ਜਿਹੜਾ ਇਹ ਨਾ ਤਰਿਆ ਜਾਣ ਵਾਲਾ ਭਵਜਲ ਹੈ ਇਹਨੂੰ ਵੀ ਸੌਖੀ ਤਰ੍ਹਾਂ ਤਰ ਲੈਂਦੇ ਨੇ, ਜੀਵਨ ਸੁਖਾਲਾ ਕਰ ਲੈਂਦੇ ਨੇ। ਮੇਰਾ ਠਾਕੁਰੋ ਠਾਕੁਰ ਨੀਕਾ ਅਗੰਮ ਅਥਾਹ ਰਾਮ, ਹਰ ਪੂਜੀ ਹਰ ਪੂਜੀ ਚਾਹੀ ਮੇਰੇ ਸਤਿਗੁਰ ਸਾਹਾ ਰਾਮ।
ਕਹਿੰਦੇ ਇਹ ਪਰਮੇਸ਼ਰ ਜੋ ਸਾਡੀ ਸਮਝ ਤੋਂ ਪਰੇ ਹੈ, ਜਿਸ ਦਾ ਅਸੀਂ ਪਾਰ ਨਹੀਂ ਪਾ ਸਕਦੇ, ਕਹਿੰਦੇ ਮੈਂ ਆਪਣੇ ਸਤਿਗੁਰ ਸ਼ਾਹ ਕੋਲੋਂ ਹਮੇਸ਼ਾ ਉਹਦੇ ਨਾਮ ਦੀ ਰਾਸ ਪੂੰਜੀ ਮੰਗੀ ਆ। ਹਰ ਪੂਜੀ ਚਾਹੀ ਨਾਮ ਵਿਸਾਹੀ, ਗੁਣ ਗਾਵੈ ਗੁਣ ਪਾਵੈ। ਨੀਂਦ ਭੂਖ ਸਭ ਪਰਹਰ ਤਿਆਗੀ, ਸੁਨੈ ਸੁਨ ਸਮਾਵੈ। ਕਹਿੰਦੇ ਸਤਿਗੁਰ ਕੋਲੋਂ ਮੈਂ ਹਮੇਸ਼ਾ ਪਰਮੇਸ਼ਰ ਦੇ ਨਾਮ ਦੀ ਪੂੰਜੀ ਮੰਗੀ ਆ ਤਾਂ ਕਿ ਮੈਂ ਉਹਦੇ ਗੁਣਾਂ ਦਾ ਵਪਾਰ ਕਰਾਂ। ਗੁਣ ਪਰਮੇਸ਼ਰ ਨੂੰ ਚੰਗੇ ਲੱਗਦੇ ਨੇ, ਪਰਮੇਸ਼ਰ ਦੇ ਗੁਣ ਨੇ ਜਿਹੜੇ ਉਹ ਪਰਮੇਸ਼ਰ ਨੂੰ ਚੰਗੇ ਲੱਗਦੇ ਨੇ ਜਦੋਂ ਜੀਵ ਵਿੱਚ ਆ ਜਾਂਦੇ ਨੇ। ਕਹਿੰਦੇ ਇਸ ਤਰ੍ਹਾਂ ਫਿਰ ਮਾਇਆ ਦੀ ਮੈਂ ਸਾਰੀ ਜਿਹੜੀ ਮਾਇਆ ਪ੍ਰਤੀ ਨੀਂਦ ਆ, ਜਿਹੜੀ ਬੰਦਾ ਨਾ ਮਾਇਆ ਦੀ ਨੀਂਦ 'ਚ ਸੁੱਤਾ ਰਹਿੰਦਾ, ਜਿਹਨੂੰ ਅਸਲੀ ਜੀਵਨ ਦਾ ਪਤਾ ਨਹੀਂ ਲੱਗਦਾ, ਮਾਇਆ ਦੀ ਨੀਂਦ ਭੁੱਖ ਸਭ ਖਤਮ ਹੋ ਗਈ ਆ। ਹੁਣ ਕਹਿੰਦੇ ਮੇਰੀ ਲਿਵ ਉਸ ਪਰਮੇਸ਼ਰ ਦੇ ਚਰਨਾਂ ਵਿੱਚ ਜੁੜੀ ਰਹਿੰਦੀ ਆ। ਵਣਜਾਰੇ ਇਕ ਭਾਤੀ ਆਵੈ, ਲਾਹਾ ਹਰ ਨਾਮ ਲੈ ਜਾਹੇ। ਨਾਨਕ ਮਨ ਤਨ ਅਰਪ ਗੁਰ ਆਗੈ, ਜਿਸ ਪ੍ਰਾਪਤ ਸੋ ਪਾਏ। ਕਹਿੰਦੇ ਇਸ ਤਰ੍ਹਾਂ ਜਿਸ ਤਰ੍ਹਾਂ ਵਣਜਾਰੇ ਆਉਂਦੇ ਨੇ, ਜੀਵ ਵਣਜਾਰੇ ਸਤਿਗੁਰ ਦੀ ਸ਼ਰਨ ਆਉਂਦੇ ਨੇ, ਫਿਰ ਪਰਮੇਸ਼ਰ ਦਾ ਨਾਮ ਦਾ ਜਿਹੜਾ ਲਾਹਾ ਉਹ ਖੱਟ ਕੇ ਜਾਂਦੇ ਨੇ। ਇਸ ਤਰ੍ਹਾਂ ਨਾਨਕ ਜੀ ਕਹਿੰਦੇ ਨੇ ਉਹ ਜੀਵ ਵਣਜਾਰੇ ਆਪਣਾ ਮਨ ਤੇ ਤਨ ਗੁਰੂ ਦੇ ਅੱਗੇ ਅਰਪਣ ਕਰਦੇ ਨੇ, ਜਿਨ੍ਹਾਂ ਦੇ ਮੱਥੇ ਤੇ ਇਹ ਭਾਗ ਲਿਖਿਆ ਹੋਇਆ ਕਿ ਇਹਨਾਂ ਨੂੰ ਨਾਮ ਦੀ ਦਾਤ ਮਿਲ ਜਾਣੀ ਹੈ ਇਸ ਜੀਵਨ 'ਚ। ਰਤਨਾ ਰਤਨ ਪਦਾਰਥ ਬਹੁ ਸਾਗਰ ਭਰਿਆ ਰਾਮ, ਬਾਣੀ ਗੁਰਬਾਣੀ ਲਾਗੇ ਤਿਨ ਹੱਥ ਚੜਿਆ ਰਾਮ। ਕਹਿੰਦੇ ਸਾਡੇ ਜਿਹੜਾ ਜੀਵਾਂ ਦਾ ਇਹ ਸਰੀਰ ਆ, ਇਹਦੇ ਵਿੱਚ ਪਰਮਾਤਮਾ ਦੇ ਗੁਣਾਂ ਰੂਪੀ ਬੜੇ ਰਤਨ ਨੇ, ਸਾਗਰ ਆ ਕਹਿੰਦੇ ਰਤਨਾਂ ਦਾ, ਪਰ ਕਹਿੰਦੇ ਇਹ ਰਤਨ ਉਹਦੇ ਹੱਥ ਲੱਗਦੇ ਨੇ ਜਿਹੜੇ ਜੀਵ ਗੁਰੂ ਦੀ ਸ਼ਰਨ ਆ ਕੇ ਗੁਰਬਾਣੀ ਦੇ ਲੜ ਲੱਗ ਜਾਂਦੇ ਨੇ। ਕਹਿੰਦੇ ਉਹਨਾਂ ਨੂੰ ਇਹ ਰਤਨ ਹੱਥ ਲੱਗਦੇ ਨੇ, ਉਹਨਾਂ ਦੇ ਵਿੱਚ ਇਹ ਗੁਣ ਆ ਜਾਂਦੇ ਨੇ। ਗੁਰਬਾਣੀ ਲਾਗੇ ਤਿਨ ਹੱਥ ਚੜਿਆ, ਨਿਰਮੋਲਕ ਰਤਨ ਅਪਾਰਾ। ਹਰ ਹਰ ਨਾਮ ਅਤੋਲਕ ਪਾਇਆ, ਤੇਰੀ ਭਗਤ ਭਰੇ ਭੰਡਾਰਾ। ਫਿਰ ਜਿਹੜੇ ਜੀਵ ਕਹਿੰਦੇ ਗੁਰੂ ਰਾਹੀਂ ਗੁਰਬਾਣੀ ਨਾਲ ਜੁੜਦੇ ਨੇ, ਉਹ ਕਹਿੰਦੇ ਗੁਣਾਂ ਰੂਪੀ ਹੀਰੇ ਜਵਾਹਰਾਤ ਆਪਣੇ ਸਰੀਰ ਦੇ ਵਿੱਚੋਂ ਹੀ ਪਾ ਲੈਂਦੇ ਨੇ। ਫਿਰ ਕਹਿੰਦੇ ਉਹਨਾਂ ਨੂੰ ਉਹ ਹਰੀ ਦਾ ਨਾਮ ਮਿਲ ਜਾਂਦਾ ਜਿਹਦਾ ਮੁੱਲ ਨਹੀਂ ਪਾਇਆ ਜਾ ਸਕਦਾ। ਪਰਮੇਸ਼ਰ ਦੇ ਜਿਹੜੇ ਭਗਤੀ ਦੇ ਭੰਡਾਰ ਨੇ ਅੰਦਰ ਹੀ ਭਰੇ ਪਏ ਨੇ, ਪਰ ਹੱਥ ਉਹਦੇ ਲੱਗਦੇ ਨੇ ਜੋ ਗੁਰੂ ਦੇ ਰਾਹੀਂ ਗੁਰਬਾਣੀ ਨਾਲ ਜੁੜਦੇ ਨੇ, ਉਹਦਾ ਨਾਮ ਜਪਦੇ ਨੇ।
ਸਮੁੰਦ ਵਿਰੋਲ ਸਰੀਰ ਹਮ ਦੇਖਿਆ, ਇਕ ਵਸਤ ਅਨੂਪ ਦਿਖਾਈ। ਗੁਰ ਗੋਬਿੰਦ ਗੁਰ ਗੋਬਿੰਦ ਗੁਰ ਗੋਬਿੰਦ ਗੋਬਿੰਦ ਗੁਰੂ ਹੈ, ਨਾਨਕ ਭੇਦ ਨ ਪਾਈ। ਸਮੁੰਦ ਵਿਰੋਲ ਸਰੀਰ ਹਮ ਦੇਖਿਆ, ਇਕ ਵਸਤ ਅਨੂਪ ਦਿਖਾਈ। ਗੁਰ ਗੋਬਿੰਦ ਗੋਬਿੰਦ ਗੁਰੂ ਹੈ, ਨਾਨਕ ਭੇਦ ਨ ਪਾਈ। ਕਹਿੰਦੇ ਜਦੋਂ ਅਸੀਂ ਗੁਰੂ ਦੀ ਸ਼ਰਨ ਆ ਕੇ ਉਹਦਾ ਨਾਮ ਜਪਿਆ, ਇਸ ਸਰੀਰ ਦੇ ਵਿੱਚ ਕਹਿੰਦੇ ਅਸੀਂ ਇਸ ਸਰੀਰ ਨੂੰ ਲੱਭਿਆ, ਇਹਦੇ ਵਿੱਚੋਂ ਕਹਿੰਦੇ ਸਾਨੂੰ ਗੁਰੂ ਨੇ ਇਹਦੇ ਵਿੱਚ ਹੀ ਪਰਮਾਤਮਾ ਦਾ ਨਾਮ ਕਹਿੰਦੇ ਸਾਡੇ ਸਰੀਰ ਦੇ ਅੰਦਰ ਹੀ ਦਿਖਾ ਦਿੱਤਾ। ਕਹਿੰਦੇ ਗੁਰੂ ਪਰਮੇਸ਼ਰ ਹੈ, ਪਰਮੇਸ਼ਰ ਤੇ ਗੁਰੂ ਇੱਕ ਹੈ। ਨਾਨਕ ਜੀ ਕਹਿੰਦੇ ਕੋਈ ਭੇਦ ਨਾ ਸਮਝੋ। ਆਸਾ ਮਹੱਲਾ ਚੌਥਾ। ਝਿਮ ਝਿਮੇ ਝਿਮ ਝਿਮ ਵਰਸੈ ਅੰਮ੍ਰਿਤ ਧਾਰਾ ਰਾਮ। ਗੁਰਮੁਖੇ ਗੁਰਮੁਖ ਨਦਰੀ ਰਾਮ ਪਿਆਰਾ ਰਾਮ। ਕਹਿੰਦੇ ਜਿਸ ਤਰ੍ਹਾਂ ਜਦੋਂ ਵਰਖਾ ਦਾ ਮੌਸਮ ਹੁੰਦਾ ਨਾ, ਹੌਲੀ ਹੌਲੀ ਮਿੰਨੀ ਮਿੰਨੀ ਜਿਹੀ ਵਰਖਾ ਪੈਂਦੀ ਆ, ਬੜੀ ਮਤਲਬ ਮਿੱਟੀ ਦੇ ਵਿੱਚੋਂ ਵੀ ਬੜੀ ਸੋਹਣੀ ਖੁਸ਼ਬੂ ਆਉਂਦੀ ਆ ਅਤੇ ਬੜੀ ਮਨ ਨੂੰ ਸ਼ਾਂਤੀ ਮਿਲਦੀ ਆ। ਇਸ ਤਰ੍ਹਾਂ ਹੀ ਕਹਿੰਦੇ ਜਿਹੜੇ ਜੀਵ ਗੁਰੂ ਦੇ ਸਨਮੁਖ ਹੋ ਜਾਂਦੇ ਨੇ ਅਤੇ ਉਹਨਾਂ ਨੂੰ ਕਹਿੰਦੇ ਫਿਰ ਪਰਮੇਸ਼ਰ ਪਿਆਰਾ ਲੱਗਣ ਲੱਗ ਜਾਂਦਾ, ਉਹਨਾਂ ਦੇ ਅੰਦਰ ਨਾਮ ਜਲ ਦੀ ਇਸ ਤਰ੍ਹਾਂ ਹੀ ਕਹਿੰਦੇ ਫਿਰ ਮਿੰਨੀ ਮਿੰਨੀ ਜਿੱਦਾਂ ਨਾ ਬਰਸਾਤ ਹੁੰਦੀ ਆ, ਬੜੀ ਉਹਨਾਂ ਦੇ ਮਨ ਨੂੰ ਸ਼ਾਂਤੀ ਮਿਲਦੀ ਆ। ਫਿਰ ਬੜਾ ਕਹਿੰਦੇ ਇੱਦਾਂ ਨਾਮ ਜਲ ਫਿਰ ਜਿੱਦਾਂ ਨਾ ਵਰਸਦਾ ਹੌਲੀ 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 ਸਹਿਜ 'ਤੇ। ਰਾਮ ਨਾਮ ਪਿਆਰਾ ਜਗਤ ਨਿਸਤਾਰਾ, ਰਾਮ ਨਾਮ ਵਡਿਆਈ। ਕਲ ਯੁਗ ਰਾਮ ਨਾਮ ਬੋਹਿਥਾ, ਗੁਰਮੁਖ ਪਾਰ ਲੰਘਾਈ। ਕਹਿੰਦੇ ਜਿਹੜੇ ਜੀਵ ਨੂੰ ਉਹਦਾ ਨਾਮ ਪਿਆਰਾ ਲੱਗਣ ਲੱਗ ਜਾਂਦਾ, ਉਹਦੇ ਨਾਮ ਨਾਲ ਜੀਵ ਨੂੰ ਵਡਿਆਈ ਮਿਲਦੀ ਆ, ਇਸ ਭਵਜਲ ਨੂੰ ਤਰ ਜਾਂਦਾ। ਕਹਿੰਦੇ ਕਲਯੁਗ ਦੇ ਵਿੱਚ ਕਹਿੰਦੇ ਰਾਮ ਦਾ ਜਿਹੜਾ ਨਾਮ ਹੈ ਉਹੀ ਜਹਾਜ਼ ਹੈ, ਉਹਦੇ ਉੱਪਰ ਚਾੜ੍ਹ ਕੇ ਗੁਰੂ ਹੀ ਜੀਵਾਂ ਨੂੰ ਪਾਰ ਲੰਘਾ ਰਿਹਾ ਹੈ। ਹਲਤ ਪਲਤ ਰਾਮ ਨਾਮ ਸੁਹੇਲੇ, ਗੁਰਮੁਖ ਕਰਨੀ ਸਾਰੀ। ਨਾਨਕ ਦਾਤ ਦਇਆ ਕਰ ਦੇਵੈ, ਰਾਮ ਨਾਮ ਨਿਸਤਾਰੀ। ਕਹਿੰਦੇ ਜਿਹੜੇ ਜੀਵ ਹਰੀ ਦਾ ਨਾਮ ਜਪਦੇ ਨੇ ਉਹਨਾਂ ਦਾ ਲੋਕ ਵੀ ਸੁਹੇਲਾ, ਪਰਲੋਕ ਵੀ ਸੁਹੇਲਾ ਹੋ ਜਾਂਦਾ। ਉਹ ਗੁਰੂ ਦੇ ਸਨਮੁਖ ਰਹਿ ਕੇ ਇਹ ਕਹਿੰਦੇ ਸ੍ਰੇਸ਼ਟ ਕਾਰ ਕਰਦੇ ਨੇ ਕਿ ਪਰਮੇਸ਼ਰ ਦਾ ਨਾਮ ਜਪਦੇ ਨੇ। ਫਿਰ ਨਾਨਕ ਜੀ ਕਹਿੰਦੇ ਨੇ ਪਰਮੇਸ਼ਰ ਆਪ ਹੀ ਜਿਸ ਜੀਵ ਨੂੰ ਦਇਆ ਕਰਕੇ ਆਪਣੇ ਨਾਮ ਦੀ ਦਾਤ ਦਿੰਦੇ ਨੇ, ਇਹਦੇ ਨਾਲ ਉਹ ਸੰਸਾਰ ਦੇ ਭਵਜਲ ਨੂੰ, ਵਿਕਾਰਾਂ ਨੂੰ ਤਰ ਲੈਂਦੇ ਨੇ।
ਰਾਮੋ ਰਾਮ ਨਾਮ ਜਪਿਆ, ਦੁਖ ਕਿਲਵਿਖ ਨਾਸ ਗਵਾਇਆ ਰਾਮ। ਗੁਰ ਪਰਚੈ ਗੁਰ ਪਰਚੈ ਧਿਆਇਆ, ਮੈਂ ਹਿਰਦੈ ਰਾਮ ਰਵਾਇਆ ਰਾਮ। ਕਹਿੰਦੇ ਜਿਸ ਨੇ ਉਸ ਪਰਮੇਸ਼ਰ ਦਾ ਨਾਮ ਜਪਿਆ, ਉਹਨੇ ਸਾਰੇ ਆਪਣੇ ਦੁੱਖ, ਦਰਦ, ਪਾਪ ਸਭ ਕੁਝ ਖਤਮ ਕਰ ਲਿਆ। ਜਿਹਨੇ ਕਹਿੰਦੇ ਗੁਰੂ ਦੇ ਰਾਹੀਂ ਪਰਮੇਸ਼ਰ ਨੂੰ ਧਿਆਇਆ, ਉਹਦੇ ਹਿਰਦੇ ਦੇ ਵਿੱਚ ਪਰਮੇਸ਼ਰ ਦਾ ਵਾਸ ਹੋ ਗਿਆ। ਕਹਿੰਦੇ ਰਵਿਆ ਰਾਮ ਹਿਰਦੈ ਪਰਮ ਗਤ ਪਾਈ, ਜਾ ਗੁਰ ਸਰਣਾਈ ਆਏ। ਲੋਭ ਵਿਕਾਰ ਨਾਭ ਡੁੱਬਦੀ, ਨਿਕਲੀ ਜਾ ਸਤਿਗੁਰ ਨਾਮ ਦਿੜਾਏ। ਕਹਿੰਦੇ ਜਿਹੜੇ ਗੁਰੂ ਦੀ ਸ਼ਰਨ ਆ ਕੇ ਸਤਿਗੁਰ ਦੇ ਨਾਮ ਨਾਲ ਜੁੜ ਜਾਂਦੇ ਨੇ, ਇੱਕ ਤੇ ਉਹ ਪਰਮਗਤ ਪਾ ਲੈਂਦੇ ਨੇ, ਦੂਜੇ ਕਹਿੰਦੇ ਜਿਹੜੀ ਵਿਕਾਰਾਂ ਵਿੱਚ ਡੁੱਬਦੀ ਹੁੰਦੀ ਆ ਨਾ, ਕਹਿੰਦੇ ਉਹਨਾਂ ਦੀ ਜੀਵਨ ਦੀ ਨਈਆ ਉਹ ਵੀ ਕਹਿੰਦੇ ਪਰਲੇ ਪਾਸੇ ਲੱਗ ਜਾਂਦੀ ਆ, ਉਹ ਵਿਕਾਰਾਂ ਤੋਂ ਮੁਕਤੀ ਪਾ ਲੈਂਦੇ ਨੇ ਜਦੋਂ ਸਤਿਗੁਰ ਨੇ ਉਹਨਾਂ ਨੂੰ ਪਰਮੇਸ਼ਰ ਦਾ ਨਾਮ ਹਿਰਦੇ ਵਿੱਚ ਪੱਕਾ ਕਰਵਾ ਦਿੱਤਾ। ਜੀ ਦਾਨ ਗੁਰ ਪੂਰੈ ਦੀਆ, RAM ਨਾਮ ਚਿਤ ਲਾਏ। ਆਪ ਕਿਰਪਾਲ ਕਿਰਪਾ ਕਰ ਦੇਵੈ, ਨਾਨਕ ਗੁਰ ਸਰਣਾਏ। ਕਹਿੰਦੇ ਜਦੋਂ ਤਾਂ ਪਰਮੇਸ਼ਰ ਕਿਸੇ ਜੀਵ ਤੇ ਨਾਨਕ ਜੀ ਕਹਿੰਦੇ ਨੇ ਕਿਰਪਾ ਕਰਦੇ ਆ, ਫਿਰ ਉਹ ਜੀਵ ਗੁਰੂ ਦੀ ਸ਼ਰਨ ਆਉਂਦੇ ਨੇ। ਜਦੋਂ ਗੁਰੂ ਦੀ ਸ਼ਰਨ ਆਉਂਦੇ ਨੇ, ਫਿਰ ਗੁਰੂ ਉਹਨਾਂ ਨੂੰ ਆਤਮਿਕ ਜੀਵਨ ਦਾ ਦਾਨ ਦਿੰਦੇ ਨੇ ਤੇ ਉਹ ਜੀਵ ਫਿਰ ਪਰਮੇਸ਼ਰ ਦੇ ਨਾਮ ਵਿੱਚ ਚਿੱਤ ਜੋੜਦੇ ਨੇ। ਬਾਣੀ RAM ਨਾਮ ਸੁਣੀ, ਸਿਧ ਕਾਰਜ ਸਭ ਸੁਹਾਏ RAM। ਰੋਮੈ ਰੋਮ ਰੋਮ ਰੋਮੈ, ਮੈਂ ਗੁਰਮੁਖ RAM ਧਿਆਏ RAM। ਜਿਹੜੇ ਜੀਵ ਕਹਿੰਦੇ ਪਰਮੇਸ਼ਰ ਦੀ ਬਾਣੀ ਦੇ ਵਿੱਚ ਚਿੱਤ ਜੋੜਦੇ ਨੇ, ਨਾਮ ਸੁਣਦੇ ਨੇ, ਬਾਣੀ ਸੁਣਦੇ ਨੇ, ਉਹਨਾਂ ਦੇ ਸਾਰੇ ਕਾਰਜ ਰਾਸ ਹੋ ਜਾਂਦੇ ਨੇ। ਫਿਰ ਕਹਿੰਦੇ ਜਿਹੜੇ ਗੁਰੂ ਦੇ ਸਨਮੁਖ ਹੁੰਦੇ ਨੇ, ਪਰਮੇਸ਼ਰ ਦਾ ਨਾਮ ਧਿਆਉਂਦੇ ਨੇ, ਫਿਰ ਹੌਲੀ ਹੌਲੀ ਨਾਮ ਉਹਨਾਂ ਦੇ ਰੋਮ ਰੋਮ ਵਿੱਚ ਵਸ ਜਾਂਦਾ। ਫਿਰ ਉਹ ਧਿਆਉਂਦੇ ਨੀਗੇ, ਫਿਰ ਨਾਮ ਉਹਨਾਂ ਦੇ ਅੰਦਰ ਵਸ ਜਾਂਦਾ, ਵਸਿਆ ਹੋਇਆ ਨਾਮ ਹੀ ਫਿਰ ਬਾਹਰ ਨਿਕਲਦਾ। Waheguru Ji, Waheguru Ji. RAM ਨਾਮ ਧਿਆਏ ਪਵਿੱਤ ਹੋਏ ਆਏ, ਤਿਸ ਰੂਪ ਨ ਰੇਖਿਆ ਕਾਈ। ਰਾਮੋ ਰਾਮ ਰਵਿਆ ਘਟ ਅੰਤਰ, ਸਭ ਤ੍ਰਿਸ਼ਨਾ ਭੂਖ ਗਵਾਈ।
ਫਿਰ ਕਹਿੰਦੇ ਜੋ ਉਸ ਪਰਮੇਸ਼ਰ ਦਾ ਨਾਮ ਧਿਆਉਂਦੇ ਨੇ, ਜਿਹੜੇ ਪਰਮੇਸ਼ਰ ਦੀ ਨਾ ਕੋਈ ਰੂਪ ਆ, ਨਾ ਕੋਈ ਰੇਖਾ, ਕੋਈ ਅਸੀਂ ਉਹਨੂੰ ਦੇਖ ਨਹੀਂ ਨਾ ਸਕਦੇ, ਅਦ੍ਰਿਸ਼ਟ ਆ, ਕਹਿੰਦੇ ਫਿਰ ਉਹ ਪਵਿੱਤਰ ਹੋ ਜਾਂਦੇ ਨੇ। ਫਿਰ ਕਹਿੰਦੇ ਜਦੋਂ ਪਰਮੇਸ਼ਰ ਦਾ ਨਾਮ ਉਹਨਾਂ ਦੇ ਹਿਰਦੇ 'ਚ ਵਸ ਜਾਂਦਾ, ਫਿਰ ਉਹਨਾਂ ਦੀ ਸਾਰੀ ਮਾਇਆ ਦੀ, ਤ੍ਰਿਸ਼ਨਾ ਦੀ ਭੁੱਖ ਖਤਮ ਹੋ ਜਾਂਦੀ ਆ। ਮਨ ਤਨ ਸੀਤਲ ਸਿਗਾਰ ਸਭ ਹੋਆ, ਗੁਰਮਤਿ ਰਾਮ ਪਰਗਾਸਾ। ਨਾਨਕ ਆਪ ਅਨੁਗ੍ਰਹਿ ਕੀਆ, ਹਮ ਦਾਸਨ ਦਾਸਨ ਦਾਸਾ। ਕਹਿੰਦੇ ਗੁਰੂ ਦੇ ਸਨਮੁਖ ਹੋ ਕੇ ਜਦੋਂ ਜੀਵ ਦੇ ਅੰਦਰ ਪਰਮੇਸ਼ਰ ਦੇ ਨਾਮ ਦਾ ਪ੍ਰਕਾਸ਼ ਹੋ ਜਾਂਦਾ, ਤਾਂ ਉਹਦਾ ਜੀਵ ਦਾ ਮਨ ਤੇ ਤਨ ਸੀਤਲ ਹੋ ਜਾਂਦੇ ਨੇ, ਉਹਦਾ ਆਤਮਿਕ ਸ਼ਿੰਗਾਰ ਹੋ ਜਾਂਦਾ, ਉਹਦਾ ਆਤਮਿਕ ਜੀਵਨ ਸੋਹਣਾ ਬਣ ਜਾਂਦਾ। ਇਹ ਕਹਿੰਦੇ ਉਸ ਜੀਵ ਨਾਲ ਵਾਪਰਦਾ ਜਿਹਦੇ ਤੇ ਕਿਰਪਾ ਕਰਕੇ ਪਰਮੇਸ਼ਰ ਨੇ ਉਹਨਾਂ ਜੀਵਾਂ ਨੂੰ ਇੰਨੀ ਨਮਰਤਾ ਦਿੱਤੀ ਕਿ ਉਹ ਪਰਮੇਸ਼ਰ ਦੇ ਦਾਸਾਂ ਦੇ ਦਾਸਾਂ ਦੇ ਦਾਸ ਬਣ ਜਾਂਦੇ ਨੇ। ਜਿਨੀ ਰਾਮੋ ਰਾਮ ਨਾਮ ਵਿਸਾਰਿਆ, ਸੇ ਮਨਮੁਖ ਮੂੜ ਅਭਾਗੀ ਰਾਮ। ਤਿਨ ਅੰਤਰੇ ਮੋਹ ਵਿਆਪੈ, ਖਿਨ ਖਿਨ ਮਾਇਆ ਲਾਗੀ ਰਾਮ। ਪਰ ਕਹਿੰਦੇ ਜਿਹੜੇ ਮਨਮੁਖ ਨੇ ਬੜੇ ਅਭਾਗੇ ਨੇ, ਕਹਿੰਦੇ ਉਹਨਾਂ ਨੇ ਪਰਮੇਸ਼ਰ ਦਾ ਨਾਮ ਆਪਣੇ ਹਿਰਦੇ ਚੋਂ ਵਿਸਾਰ ਦਿੱਤਾ ਹੁੰਦਾ। ਕਹਿੰਦੇ ਫਿਰ ਕਹਿੰਦੇ ਉਹ ਬੜੀ ਬੁਰੀ ਤਰ੍ਹਾਂ ਕਹਿੰਦੇ ਮਾਇਆ ਦੇ ਜਾਲ ਵਿੱਚ ਫਸੇ ਰਹਿੰਦੇ ਨੇ, ਵਿਕਾਰਾਂ ਵਿੱਚ ਫਸੇ ਰਹਿੰਦੇ ਨੇ। ਮਾਇਆ ਮਲ ਲਾਗੀ ਮੂੜ ਭਏ ਅਭਾਗੀ, ਜਿਨ ਰਾਮ ਨਾਮ ਨਹਿ ਪਾਇਆ। ਅਨੇਕ ਕਰਮ ਕਰੈ ਅਭਿਮਾਨੀ, ਹਰ ਰਾਮੋ ਨਾਮ ਚੁਰਾਇਆ। ਕਹਿੰਦੇ ਜਿਹੜੇ ਮਾਇਆ ਦੇ ਪਿੱਛੇ ਲੱਗੇ ਨੇ ਬੜੇ ਅਭਾਗੇ ਨੇ। ਕਹਿੰਦੇ ਪਰਮੇਸ਼ਰ ਦਾ ਨਾਮ ਉਹਨਾਂ ਨੂੰ ਚੰਗਾ ਨਹੀਂ ਲੱਗਦਾ। ਕਈ ਤਰ੍ਹਾਂ ਦੇ ਧਾਰਮਿਕ ਪਖੰਡ ਕਰਦੇ ਨੇ, ਉਹਦੇ ਨਾਲ ਉਹਨਾਂ ਨੂੰ ਹੋਰ ਹੰਕਾਰ ਆਉਂਦਾ, ਉਹਦੇ ਨਾਲੋਂ ਪਰਮੇਸ਼ਰ ਦਾ ਨਾਮ ਉਹਨਾਂ ਦੇ ਅੰਦਰੋਂ ਖਤਮ ਹੋ ਜਾਂਦਾ। ਮਹਾ ਬਿਖਮ ਜਮ ਪੰਥ ਦੁਹੇਲਾ, ਕਾਲੂਖਤ ਮੋਹ ਅੰਧਿਆਰਾ। ਨਾਨਕ ਗੁਰਮੁਖ ਨਾਮ ਧਿਆਇਆ, ਤਾਂ ਪਾਏ ਮੋਖ ਦੁਆਰਾ। ਕਹਿੰਦੇ ਜਿਹੜੇ ਜੀਵ ਮਨਮੁਖ ਨੇ, ਕਹਿੰਦੇ ਜਿਹੜੇ ਇਹ ਜਿਹੜਾ ਆਪਣਾ ਇਹ ਜੀਵਨ ਆ ਨਾ, ਇਹਨੂੰ ਕਹਿੰਦੇ ਜਮਾਂ ਵਾਲਾ ਬਣਾ ਲੈਂਦੇ ਨੇ। ਜਮ ਕੌਣ ਨੇ? ਵਿਕਾਰ, ਮਾਇਆ ਦਾ ਮੋਹ, ਇਸ ਹਨੇਰੇ ਵਿੱਚ ਕਹਿੰਦੇ ਗੁਆਚੇ ਰਹਿੰਦੇ ਨੇ। ਫਿਰ ਨਾਨਕ ਜੀ ਕਹਿੰਦੇ ਨੇ ਜਿਹੜੇ ਜੀਵ ਗੁਰੂ ਦੇ ਸਨਮੁਖ ਹੋ ਕੇ ਪਰਮੇਸ਼ਰ ਦਾ ਨਾਮ ਜਪਦੇ ਨੇ, ਉਹ ਕਹਿੰਦੇ ਮੁਕਤੀ ਦਾ ਦੁਆਰ ਪਾ ਲੈਂਦੇ ਨੇ, ਵਿਕਾਰਾਂ ਤੋਂ, ਮਾਇਆ ਤੋਂ, ਮੋਹ ਤੋਂ, ਹੰਕਾਰ ਤੋਂ ਮੁਕਤੀ ਪਾ ਲੈਂਦੇ ਨੇ। ਰਾਮੋ ਰਾਮ ਨਾਮ ਗੁਰੂ, ਰਾਮ ਗੁਰਮੁਖ ਜਾਣੈ ਰਾਮ।
ਰਾਮੋ ਰਾਮ ਨਾਮ ਗੁਰੂ ਰਾਮ ਗੁਰਮੁਖੇ ਜਾਣੈ ਰਾਮ। ਇਹ ਮਨੁਆ ਖਿਨ ਊਬ ਪਿਆਲੀ, ਪਰਮ ਦਾ ਇਕਤ ਕਰ ਆਣੈ ਰਾਮ। ਕਹਿੰਦੇ ਜਿਹੜੇ ਜੀਵ ਗੁਰੂ ਦੇ ਸਨਮੁਖ ਹੁੰਦੇ ਨੇ, ਗੁਰੂ ਕੋਲੋਂ ਨਾਮ ਦੀ ਦਾਤ ਪਾਉਂਦੇ ਨੇ, ਉਹੀ ਕਹਿੰਦੇ ਉਹਦਾ ਨਾਮ ਜਪਦੇ ਨੇ, ਉਹੀ ਪਰਮੇਸ਼ਰ ਨਾਲ ਸਾਂਝ ਪਾਉਂਦੇ ਨੇ। ਨਹੀਂ ਤਾਂ ਕਹਿੰਦੇ ਇਹ ਜਿਹੜਾ ਮਨੁੱਖ ਦਾ ਹੈਗਾ ਮਨ ਇੰਨਾ ਚੰਚਲ ਆ, ਬੜਾ ਭਟਕਦਾ। ਕਦੇ ਕਹਿੰਦੇ ਬਿਲਕੁਲ ਉੱਪਰ ਹੋ ਜਾਂਦਾ ਹੰਕਾਰ ਵਿੱਚ, ਕਦੇ ਫਿਰ ਬਿਲਕੁਲ ਹੇਠਾਂ ਨਮਰਤਾ 'ਚ ਡਿੱਗ ਪੈਂਦਾ। ਕਹਿੰਦੇ ਉਹ ਨਿੱਜ ਦੇ ਘਰ ਵਿੱਚ ਤਾਂ ਹੀ ਆਉਂਦਾ ਜਦੋਂ ਗੁਰੂ ਦੇ ਸਨਮੁਖ ਹੁੰਦੇ ਨੇ, ਨਹੀਂ ਤੇ ਕਹਿੰਦੇ ਮਤਲਬ ਮਨ ਹਿਚਕੋਲੇ ਖਾਂਦਾ। ਮਨ ਇਕਤ ਕਰ ਆਣੈ, ਸਭ ਗਤ ਮਿਤ ਜਾਣੈ, ਹਰ ਰਾਮੋ ਨਾਮ। ਮਨ ਇਕਤ ਕਰ ਆਣੈ, ਸਭ ਗਤ ਮਿਤ ਜਾਣੈ, ਹਰ ਰਾਮੋ ਨਾਮ ਰਸਾਏ। ਜਨ ਕੀ ਪੈਜ ਰਖੈ RAM ਨਾਮਾ, ਪ੍ਰਹਿਲਾਦ ਉਦਾਰ ਤਰਾਏ। ਕਹਿੰਦੇ ਜਦੋਂ ਜੀਵ ਪਰਮੇਸ਼ਰ ਦਾ ਨਾਮ ਜਪਦਾ, ਫਿਰ ਕਹਿੰਦੇ ਉਹਨੂੰ ਚੰਗੇ ਮਾੜੇ ਦਾ ਪਤਾ ਲੱਗਦਾ ਤੇ ਉਹਦਾ ਜਿਹੜਾ ਮਨ ਆ ਟਿਕਦਾ ਹੈ, ਕਹਿੰਦੇ ਚੰਚਲਤਾ ਛੱਡ ਦਿੰਦਾ। ਜਿਸ ਤਰ੍ਹਾਂ ਕਹਿੰਦੇ ਪਰਮੇਸ਼ਰ ਨੇ ਪ੍ਰਹਿਲਾਦ ਦੀ ਲਾਜ ਰੱਖੀ, ਪ੍ਰਹਿਲਾਦ ਨੇ ਪਰਮੇਸ਼ਰ ਦਾ ਨਾਮ ਜਪਿਆ ਤੇ ਪਰਮੇਸ਼ਰ ਨੇ ਆਪਣੇ ਨਾਮ ਜਪਣ ਵਾਲੇ ਭਗਤ ਦੀ ਲਾਜ ਰੱਖੀ। ਇਸ ਤਰ੍ਹਾਂ ਕਹਿੰਦੇ ਜਿਹੜੇ ਵੀ ਜੀਵ ਪਰਮੇਸ਼ਰ ਦੀ ਸ਼ਰਨ ਆਉਂਦੇ ਨੇ, ਪਰਮੇਸ਼ਰ ਸ਼ਰਨ ਆਏ ਦੀ ਲਾਜ ਰੱਖਦਾ। ਰਾਮੋ ਰਾਮ ਰਮੋ ਰਮ ਊਚਾ, ਗੁਣ ਕਹਤਿਆ ਅੰਤ ਨ ਪਾਇਆ। ਨਾਨਕ RAM ਨਾਮ ਸੁਣ ਪੀਨੇ, ਰਾਮੈ ਨਾਮ ਸਮਾਇਆ। ਕਹਿੰਦੇ ਉਹ ਪਰਮੇਸ਼ਰ ਹਰ ਇੱਕ ਜਗ੍ਹਾ ਤੇ ਵਿਆਪਕ ਆ, ਸਭ ਤੋਂ ਉੱਚਾ ਹੈ। ਕਹਿੰਦੇ ਉਹਦੇ ਗੁਣਾਂ ਦਾ ਅੰਤ ਨਹੀਂ ਪਾਇਆ ਜਾ ਸਕਦਾ। ਹਾਂ, ਨਾਨਕ ਜੀ ਕਹਿੰਦੇ ਨੇ ਇਸ ਤਰ੍ਹਾਂ ਹੈ, ਜਦੋਂ ਕਹਿੰਦੇ ਪਰਮੇਸ਼ਰ ਦਾ ਨਾਂ ਸੁਣ ਸੁਣ ਕੇ ਜੀਵ ਦਾ ਮਨ ਉਹਦੇ ਪ੍ਰੇਮ ਵਿੱਚ ਭਿੱਜ ਜਾਂਦਾ, ਉਹਦੇ ਨਾਮ ਵਿੱਚ ਭਿੱਜ ਜਾਂਦਾ, ਫਿਰ ਜੀਵ ਕਹਿੰਦੇ ਪਰਮੇਸ਼ਰ ਦੇ ਵਿੱਚ ਲੀਨ ਹੋ ਜਾਂਦਾ। ਜਿਨ ਅੰਤਰੇ RAM ਨਾਮ ਵਸੈ, ਤਿਨ ਚਿੰਤਾ ਸਭ ਗਵਾਇਆ RAM। ਸਭ ਅਰਥਾ ਸਭ ਧਰਮ ਮਿਲੇ, ਮਨ ਚਿੰਦਿਆ ਸੋ ਫਲ ਪਾਇਆ RAM। ਕਹਿੰਦੇ ਜਿਹੜੇ ਜੀਵਾਂ ਦੇ ਅੰਦਰ ਪਰਮੇਸ਼ਰ ਦਾ ਨਾਮ ਵਸ ਗਿਆ, ਉਹਨਾਂ ਨੇ ਸਾਰੀਆਂ ਆਪਣੀਆਂ ਚਿੰਤਾ ਖਤਮ ਕਰ ਲਈਆਂ, ਦੁੱਖ ਖਤਮ ਕਰ ਲਏ। ਉਹਨਾਂ ਨੇ ਸੰਸਾਰ ਦੇ ਸਾਰੇ ਚਾਰ ਪਦਾਰਥ ਜਿਹਨੂੰ ਕਹਿੰਦੇ ਨੇ ਨਾ ਧਰਮ, ਅਰਥ, ਕਾਮ, ਮੋਕਸ਼, ਉਹ ਸਾਰੇ ਪਾ ਲਏ। ਉਹਨਾਂ ਨੇ ਮਨ ਇੱਛਤ ਫਲ ਪਾ ਲਏ ਜਿਨ੍ਹਾਂ ਨੇ ਉਹਦਾ ਨਾਮ ਜਪਿਆ।
ਮਨ ਚਿੰਦਿਆ ਫਲ ਪਾਇਆ, RAM ਨਾਮ ਧਿਆਇਆ, RAM ਨਾਮ ਗੁਣ ਗਾਏ। ਦੁਰਮਤ ਕੁਬੁੱਧ ਗਈ ਸੁਧ ਹੋਈ, RAM ਨਾਮ ਮਨ ਲਾਏ। ਮਨ ਚਿੰਦਿਆ ਫਲ ਪਾਇਆ, RAM ਨਾਮ ਧਿਆਇਆ, RAM ਨਾਮ ਗੁਣ ਗਾਏ। ਦੁਰਮਤ ਕੁਬੁੱਧ ਗਈ ਸੁਧ ਹੋਈ, RAM ਨਾਮ ਮਨ ਲਾਏ। ਕਹਿੰਦੇ ਜਿਨ੍ਹਾਂ ਨੇ ਪਰਮੇਸ਼ਰ ਦਾ ਨਾਮ ਧਿਆਇਆ, ਪਰਮੇਸ਼ਰ ਦੇ ਸਿਫਤ ਸਲਾਹ ਕੀਤੀ, ਉਹਦੇ ਗੁਣ ਗਾਏ, ਉਹਨਾਂ ਨੇ ਮਨ ਇੱਛਤ ਫਲ ਪਾ ਲਏ, ਉਹਨਾਂ ਦੀ ਮਾੜੀ ਮੱਤ ਖਤਮ ਹੋ ਗਈ, ਉਹਨਾਂ ਦੀ ਚੰਗੀ ਬੁੱਧ ਉਹਨਾਂ ਦੇ ਵਿੱਚ ਨਿਵਾਸ ਕਰ ਲਿਆ ਚੰਗੀ ਬੁੱਧ ਨੇ। ਕਿਸ ਚੀਜ਼ ਨਾਲ? ਜਦੋਂ ਉਹਨਾਂ ਦਾ ਮਨ ਪਰਮੇਸ਼ਰ ਦੇ ਨਾਮ ਨਾਲ ਜੁੜ ਗਿਆ। ਪਰਮੇਸ਼ਰ ਦੇ ਨਾਮ ਵਿੱਚ ਬਹੁਤ ਵੱਡੀ ਤਾਕਤ ਆ, ਸਾਡੇ ਸਾਰੇ ਔਗਣ ਖਤਮ ਕਰ ਦਿੰਦਾ ਨਾਮ, ਉਹਦੀ ਰਹਿਮਤ ਸਦਕਾ। ਹਾਂਜੀ ਸੰਗਤ ਜੀ, ਇੰਨੀਆਂ ਵਿਚਾਰਾਂ ਪ੍ਰਵਾਨ ਕਰਨੀਆਂ ਜੀ, ਵਿਚਾਰਾਂ ਦੀ ਸਾਂਝ ਪਾਉਂਦਿਆਂ ਹੋਈਆਂ ਅਨੇਕਾਂ ਅਨੇਕਾਂ ਗਲਤੀਆਂ ਬਖਸ਼ਣੀਆਂ ਜੀ। ਸਤਿਗੁਰੂ ਜੀ, ਪਰਮੇਸ਼ਰ ਜੀ, ਆਪ ਦੀ ਧੁਰ ਕੀ ਬਾਣੀ ਦੀ ਵਿਚਾਰ ਕਰਦਿਆਂ, ਬਾਣੀ ਪੜ੍ਹਦਿਆਂ ਹੋਈਆਂ ਬੇਅੰਤ ਬੇਅੰਤ ਗਲਤੀਆਂ ਇਸ ਬੱਚੀ ਨੂੰ ਅਣਜਾਣ ਸਮਝ ਕੇ ਬਖਸ਼ਣੀਆਂ ਜੀ। ਅੱਗੇ ਤੋਂ ਸੁਮੱਤ ਦੇਣੀ ਪਰਮੇਸ਼ਰ ਜੀ। Waheguru Ji ਕਾ ਖਾਲਸਾ, Waheguru Ji ਕੀ ਫਤਿਹ ਜੀ।